ਇੱਕ ਮਿੰਟ, ਇੱਕ ਮਿੰਟ।
ਮਾਨਯੋਗ SSP ਸਾਹਿਬ ਪਟਿਆਲਾ ਸ੍ਰੀ ਵਰੁਣ ਸ਼ਰਮਾ IPS ਅਤੇ DSP Rajpura ਸਰਦਾਰ ਮਨਜੀਤ ਸਿੰਘ ਦੀਆਂ ਹਦਾਇਤਾਂ ਦੇ ਮੁਤਾਬਕ ਸਾਡੇ ਕਈ ਵਾਰਦਾਤਾਂ ਹੋਈਆਂ ਸੀਗੀਆਂ ਝਪਟਮਾਰ ਦੀਆਂ। ਉਹਦੇ 'ਚ ਅਫਸਰਾਂ ਨੇ ਸਾਡੀਆਂ ਅੱਡ ਅੱਡ ਟੀਮਾਂ ਬਣਾਈਆਂ ਸੀਗੀਆਂ। ਉਹ ਟੀਮਾਂ ਨੂੰ ਸਾਡੇ ਹਰਭਜਨ ਸਿੰਘ ਹੌਲਦਾਰ ਦੀ ਟੀਮ ਨੂੰ ਉਦੋਂ ਵੱਡੀ ਕਾਮਯਾਬੀ ਮਿਲੀ ਜਦੋਂ ਇਹ ਕੱਲ੍ਹ ਗਸ਼ਤ ਕਰ ਰਹੇ ਸੀ। ਗਸ਼ਤ ਦੌਰਾਨ ਇਹਨਾਂ ਨੂੰ ਕਿਸੇ ਖਾਸ ਮੁਖਬਰ ਨੇ ਇਤਲਾਹ ਦਿੱਤੀ ਵੀ ਦੋ ਵਿਅਕਤੀ ਜਿਨ੍ਹਾਂ ਦੇ ਪਹਿਲਾਂ ਵੀ ਪਰਚੇ ਦਰਜ ਹੈ, ਜਿਹੜੇ ਮੁਕਤ ਸਕੂਲ ਕੋਲ ਅੰਡਰਬ੍ਰਿਜ ਕੋਲੇ ਕੋਈ ਵਾਰਦਾਤ ਨੂੰ ਅੰਜਾਮ ਦੇਣ ਲਈ ਕੋਈ ਸਲਾਹ ਕਰ ਰਹੇ ਸੀਗੇ। ਇਹਨਾਂ ਨੇ ਬੜੀ ਮੁਸਤੈਦੀ ਨਾਲ ਉਹਨਾਂ ਨੂੰ ਕਾਬੂ ਕੀਤਾ, ਜਿਹਦਾ ਨਾਂ, ਇੱਕ ਦਾ ਨਾਂ ਭਿੰਦਰ ਸਿੰਘ ਆ ਅਤੇ ਇੱਕ ਦਾ ਨਾਂ ਸੋਨੂ ਪਾਲ। ਇਹ ਦੋਨੇ ਸੈਦਖੇੜੀ ਰੋਡ 'ਤੇ ਰਹਿਣ ਵਾਲੇ ਆ। ਸਾਡੇ 2-3 ਦਿਨ ਪਹਿਲਾਂ ਦੀ ਵਾਰਦਾਤ ਹੈ, ਇੱਕ ਲੇਡੀਜ਼ ਜਿਹੜੀ ਮਤਲਬ ਆਪਣਾ ਮੀਨਾਕਸ਼ੀ ਮਲਹੋਤਰਾ ਪਟੇਲ ਕਾਲਜ ਦੇ, ਉਹ ਮੈਂ ਤੁਹਾਨੂੰ ਵੀਡੀਓ ਵੀ ਸ਼ੇਅਰ ਕਰੂੰਗਾ, ਅਤੇ ਉਹ ਸੈਰ ਕਰ ਰਹੀ ਸੀ। ਉਹ ਸੈਰ ਕਰਨ ਮੁਤਾਬਕ ਉਹਦੇ ਪਰਸ ਇਹ ਖੋਹ ਕੇ ਲੈ ਗਏ ਸੀਗੇ। ਅਸੀਂ ਕੈਮਰਿਆਂ ਦੀ ਮਦਦ ਨਾਲ ਇਹਨਾਂ ਦੀ ਕਾਫੀ ਪੈੜ ਦੱਬੀ। ਪੈੜ ਦੱਬ ਕੇ ਅੱਜ ਇਹਨਾਂ ਨੂੰ ਅਸੀਂ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ। ਗ੍ਰਿਫਤਾਰ ਕਰਕੇ ਇਹਨਾਂ ਦੇ FIR number 100 ਜਿਹੜਾ ਚੋਰੀ ਦਾ ਪਰਚਾ ਅਸੀਂ ਇਹਨਾਂ ਦੇ ਤੇ ਖੋਹ ਦਾ ਦਿੱਤਾ। ਅੱਜ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਇਹਨਾਂ ਨੂੰ ਪੇਸ਼ ਕਰਾਂਗੇ, ਪੇਸ਼ ਕਰਕੇ ਰਿਮਾਂਡ ਹਾਸਲ ਕਰਾਂਗੇ। ਰਿਮਾਂਡ ਤੋਂ ਹੋਰ ਵੀ ਸਾਨੂੰ ਵੱਡੀਆਂ ਵਾਰਦਾਤਾਂ ਇਹਨਾਂ ਕੋਲੋਂ ਮਿਲਣ ਦੀ ਸੰਭਾਵਨਾ ਹੈ।
ਬਰਾਮਦਗੀ ਸਰ ਕੀਤੀ ਗਈ?
ਇਹਨਾਂ ਕੋਲੋਂ 6 ਮੋਬਾਈਲ ਹੈ ਜੀ ਅਤੇ ਇੱਕ ਮੋਟਰਸਾਈਕਲ ਅਤੇ ਇੱਕ ਐਕਟਿਵਾ ਅਤੇ ਇੱਕ ਇਹ ਉਹ ਪਰਸ ਹੈ ਜਿਹੜਾ ਉਹ ਲੇਡੀ ਤੋਂ ਇਹਨਾਂ ਨੇ ਖੋਹਿਆ ਸੀਗਾ ਜੀ।
ਸਰ, ਉਹਨਾਂ ਦਾ ਪਹਿਲਾਂ ਵੀ ਕੋਈ ਬੈਕਗ੍ਰਾਉਂਡ ਸਾਹਮਣੇ ਆਇਆ?
ਹਾਂਜੀ, ਪਹਿਲਾਂ ਵੀ ਇਹਨਾਂ ਤੇ FIR number 163 22 ਦੀ ਹੈਗੀ ਆ ਚੋਰੀ ਦੀ ਤੇ 307 ਲੜਾਈ ਝਗੜੇ ਦੇ ਵੀ ਪਰਚੇ ਇਹਨਾਂ ਦੇ ਦਰਜ ਹੈ ਜੀ।
ਤੇ ਸਰ, ਕਿ ਦੇਖਿਆ ਗਿਆ ਕਿ ਐਕਟਿਵਾ ਤੇ ਉਹ ਐਕਟਿਵਾ ਵੀ ਚੋਰੀ ਦੀ ਆਈ ਜਾਂ ਉਹ
ਉਹ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ ਸਾਰੀ, ਉਹ ਰਿਮਾਂਡ ਦੇ ਸਾਰਾ ਕੁਝ ਤੁਹਾਨੂੰ ਸਾਹਮਣੇ ਲਿਆ ਦਾਂਗੇ, ਚੋਰੀ ਦੀ ਹੈ ਜਾਂ ਇਹਨਾਂ ਦੀ ਆਪਣੀ।
ਸਰ, ਇਹ ਰੈਕੀ ਕਰਦੇ ਆ ਪਹਿਲਾਂ ਕਿ ਜਿਹੜਾ ਹੱਥ ਲਾ ਕੇ ਉਹ ਖੋਹ ਭੱਜ ਜਾਂਦੇ ਜੀ, ਕੀ ਦੱਸਿਆ ਇਹਨਾਂ ਨੇ?
ਨਹੀਂ, ਇਹ ਮਤਲਬ ਲੇਡੀਜ਼ ਦੇਖਦੇ ਆ ਜੀ, ਜਿਹੜੀ ਥੋੜ੍ਹੀ ਜਿਹੀ ਮਤਲਬ ਨਹੀਂ ਪਿੱਛੇ ਭੱਜ ਸਕਦੀ ਜਾਂ ਨਹੀਂ ਕੋਈ ਕਰ ਰਹੀ, ਉਹ ਲੇਡੀ ਨੂੰ ਇਹ ਮਤਲਬ ਟਰੈਪ ਕਰਦੇ ਆ।
ਸਰ, ਇਹਨਾਂ ਦੇ ਜਿਹੜੇ ਉਹ ਹੈ, ਉਹ ਕਿੰਨੀ ਚੋਰੀ ਨਿਕਲੀ ਹੈ,
ਉਹ ਅਸੀਂ ਰਿਮਾਂਡ ਲਵਾਂਗੇ ਜੀ, ਇਸੇ ਕਰਕੇ ਅਸੀਂ ਰਿਮਾਂਡ ਲਵਾਂਗੇ, ਰਿਮਾਂਡ ਦੇ ਵਿੱਚ ਸਾਰੀ ਇਨਵੈਸਟੀਗੇਸ਼ਨ ਉਹ ਸਾਹਮਣੇ ਆ ਜਾਊਗੀ।
ਸਰ, ਜਿਹੜੇ ਮੋਬਾਈਲ ਕਾਬੂ ਤੁਸੀਂ ਬਰਾਮਦ ਕੀਤੇ ਆ, ਇਹ ਫਿਰ ਹੁਣ ਇਹਨਾਂ ਦੇ ਮਾਲਕਾਂ ਦਾ ਨਾਮ ਪਤਾ ਲੱਗਿਆ ਜੀ?
ਹਾਂਜੀ, ਉਹ ਅਸੀਂ ਕੱਢਾਂਗੇ ਜੀ। ਆਹ ਦੇਖੋ, ਕਾਫੀ ਮਹਿੰਗੇ ਮੋਬਾਈਲ ਹੈ ਇਹ ਵੀ, ਕਾਫੀ ਮਤਲਬ ਮੋਬਾਈਲ ਮਤਲਬ ਕਾਫੀ 6 ਮੋਬਾਈਲ ਨੇ, 6 ਕਾਫੀ ਮਹਿੰਗੇ ਮੋਬਾਈਲ ਹੈ ਜੀ। ਇੱਕ ਪਰਸੋਂ ਅਸੀਂ ਕਢਾ ਲਾਂਗੇ।
ਤੇ ਸਰ, ਉਹਦਾ ਵੀ ਇਹਨਾਂ ਜੀ ਤੇ ਸਰ, ਉਹਦਾ ਵੀ?
ਹਾਂਜੀ। ਹਾਂਜੀ, ਇਹ ਸਾਰੇ ਅਸੀਂ ਕਢਾਵਾਂਗੇ ਇਹਨਾਂ ਵਿੱਚੋਂ, ਜੋ ਵੀ ਇਹਨਾਂ ਦਾ ਮਤਲਬ ਨੰਬਰ ਕਢਾ ਕੇ ਕਰਕੇ ਸਾਰਾ ਵੈਰੀਫਿਕੇਸ਼ਨ ਕਰਕੇ ਫਿਰ ਕਰਾਂਗੇ।
ਸਰ, ਕਈ ਵਾਰ ਇਸ ਤਰ੍ਹਾਂ ਹੁੰਦਾ ਬੰਦੇ FIR ਵਗੈਰਾ ਕੰਪਲੇਂਟ ਦਰਜ ਨਹੀਂ ਕਰਾਉਂਦੇ, ਉਹਨਾਂ ਦੇ ਮੋਬਾਈਲ ਨਿਕਲੇ ਹੁੰਦੇ ਆ ਤੇ ਉਹਨਾਂ ਨੂੰ ਵੀ ਵਾਪਸ ਕੀਤੇ ਜਾਣਗੇ ਜੀ?
ਹਾਂ ਵੀ, ਉਹ ਵੀ ਸਾਨੂੰ ਪਤਾ ਲੱਗ ਜੂਗਾ, ਟਰੈਕਿੰਗ ਲੈ ਲਾਂਗੇ ਇਹਨਾਂ ਦੀ ਮੋਬਾਈਲਾਂ ਦੀ, ਕਿਹਦੇ ਕੋਲ ਚੱਲ ਰਿਹਾ ਸੀ, ਕੀ ਹੈ, ਉਹ ਸਾਰਿਆਂ ਨੂੰ ਅਸੀਂ ਦੇ ਦਾਂਗੇ।